ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Varinder's Kitchen ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਮੈਂ ਤੁਹਾਡੇ ਨਾਲ ਆਲੂ ਮੇਥੀ ਦੀ ਭੁਰਜੀ ਬਣਾਉਣ ਦਾ ਨਵਾਂ ਤਰੀਕਾ ਸ਼ੇਅਰ ਕਰਨ ਜਾ ਰਹੀ ਹਾਂ। ਜਦੋਂ ਆਪਾਂ ਇਸ ਤਰੀਕੇ ਨਾਲ ਆਲੂ ਮੇਥੀ ਦੀ ਭੁਰਜੀ ਬਣਾਵਾਂਗੇ ਤਾਂ ਇਹ ਬਿਲਕੁਲ ਕੌੜੀ ਨਹੀਂ ਬਣੇਗੀ ਤੇ ਭੁਰਜੀ ਆਪਾਂ ਬਿਨਾਂ ਪਿਆਜ਼, ਅਦਰਕ ਤੇ ਟਮਾਟਰ ਤੋਂ ਬਣਾਵਾਂਗੇ। ਚਲੋ ਫਿਰ ਆਪਾਂ ਬਿਨਾਂ ਦੇਰ ਤੋਂ ਆਲੂ ਮੇਥੀ ਦੀ ਭੁਰਜੀ ਬਣਾਉਣੀ ਸ਼ੁਰੂ ਕਰੀਏ ਜੀ।
ਆਲੂ ਮੇਥੀ ਦੀ ਭੁਰਜੀ ਬਣਾਉਣ ਲਈ ਮੈਂ ਦੋ ਗੁੱਟੀਆਂ ਮੇਥੀ ਦੀਆਂ ਲਈਆਂ ਸੀ। ਉਹਨਾਂ ਨੂੰ ਮੈਂ ਚੰਗੀ ਤਰ੍ਹਾਂ ਪੱਤਾ ਪੱਤਾ ਤੋੜ ਕੇ ਤੇ ਦੋ ਤਿੰਨ ਪਾਣੀ ਚੰਗੀ ਤਰ੍ਹਾਂ ਧੋ ਕੇ, ਉਹਨਾਂ ਦਾ ਪਾਣੀ ਚੰਗੀ ਤਰ੍ਹਾਂ ਨਿਚੋੜ ਕੇ ਫਿਰ ਮੈਂ ਬਰੀਕ ਬਰੀਕ ਕੱਟ ਲਿਆ। ਤੇ ਇਹਨਾਂ ਵਿੱਚ ਪਾਣੀ ਪਹਿਲਾਂ ਬਿਲਕੁਲ ਸੁਕਾ ਲੈਣਾ, ਤਾਂ ਫਿਰ ਬਹੁਤ ਆਸਾਨੀ ਨਾਲ ਕੱਟੀ ਜਾਂਦੀ ਹੈ ਮੇਥੀ। ਮੈਂ ਅੱਧਾ ਕਿਲੋ ਆਲੂ ਲਏ ਸੀ, ਜਿਹੜੇ ਬਿਲਕੁਲ ਬੇਬੀ ਪੋਟੈਟੋ ਆਉਂਦੇ ਨੇ ਛੋਟੇ ਛੋਟੇ। ਉਹਨਾਂ ਦੇ ਮੈਂ ਚਾਰ ਚਾਰ, ਉਹਨਾਂ ਨੂੰ ਹੱਥ ਨਾਲ ਪਹਿਲਾਂ ਮੈਂ ਚੰਗੀ ਤਰ੍ਹਾਂ ਮਲ ਕੇ ਧੋ ਲਿਆ ਸੀ। ਜਿਹੜਾ ਐਕਸਟਰਾ ਉਹਨਾਂ ਦਾ ਉੱਪਰ ਉੱਪਰ ਛਿਲਕਾ ਸੀ, ਉਤਾਰ ਲਿਆ। ਹਲਕਾ ਹਲਕਾ ਦੇ ਵਿੱਚ ਹੀ ਹੈ, ਕਿਉਂਕਿ ਜਦੋਂ ਆਪਾਂ ਆਲੂ ਮੇਥੀ ਦੀ ਸਬਜ਼ੀ ਇਸ ਤਰ੍ਹਾਂ ਬਣਾਵਾਂਗੇ, ਥੋੜ੍ਹਾ ਥੋੜ੍ਹਾ ਛਿਲਕੇ ਵਾਲੇ ਆਲੂਆਂ ਨਾਲ ਤਾਂ ਵਧੀਆ ਬਣ ਕੇ ਤਿਆਰ ਹੁੰਦੀ ਹੈ। ਮੋਟਾ ਮੋਟਾ ਮੈਂ ਛਿਲਕਾ ਉਤਾਰ ਦਿੱਤਾ ਸੀ ਹੱਥ ਨਾਲ ਤੇ ਹੁਣ ਮੈਂ ਚਾਰ ਚਾਰ ਪੀਸਾਂ ਵਿੱਚ ਇਹਨਾਂ ਨੂੰ ਕੱਟ ਲਿਆ। ਹੁਣ ਦੁਬਾਰਾ ਇਹਨੂੰ ਵਾਸ਼ ਕਰਨ ਦੀ ਜ਼ਰੂਰਤ ਨਹੀਂ ਹੈਗੀ। ਤੇ ਆਲੂ ਆਪਾਂ ਆਪਣੇ ਹਿਸਾਬ ਨਾਲ ਬੜੇ ਛੋਟੇ ਜਿਵੇਂ ਤੁਸੀਂ ਕੱਟਣੇ ਹੋਏ ਕੱਟ ਸਕਦੇ ਹੋ। ਅੱਜ ਮੈਂ ਤੁਹਾਨੂੰ ਇਸ ਢੰਗ ਨਾਲ ਆਲੂ ਮੇਥੀ ਦੀ ਸਬਜ਼ੀ ਬਣਾਉਣਾ ਸਿਖਾਵਾਂਗੀ। ਜਿਵੇਂ ਬੱਚੇ ਕਹਿੰਦੇ ਨੇ ਕੜਵੀ ਹੁੰਦੀ ਹੈ ਮੇਥੀ, ਬਿਲਕੁਲ ਕੜਵੀ ਨਹੀਂ ਹੋਣੀ। ਬਿਲਕੁਲ ਨਵੇਂ ਤਰੀਕੇ ਨਾਲ ਅੱਜ ਮੈਂ ਤੁਹਾਨੂੰ ਆਲੂ ਮੇਥੀ ਦੀ ਭੁਰਜੀ ਬਣਾਉਣੀ ਦੱਸਾਂਗੀ ਤੇ ਇਸ ਤਰੀਕੇ ਨਾਲ ਬਣਾਉਂਗੇ ਤਾਂ ਬੱਚੇ ਵੀ ਤੁਹਾਡੇ ਖੁਸ਼ ਹੋ ਕੇ ਖਾਣਗੇ। ਚਲੋ ਫਿਰ ਆਪਾਂ ਬਣਾਉਣੀ ਸ਼ੁਰੂ ਕਰੀਏ। ਸਭ ਤੋਂ ਪਹਿਲਾਂ ਆਪਾਂ ਕੜਾਹੀ ਵਿੱਚ ਅੱਧੀ ਕੁ ਕੜਛੀ ਪਾਣੀ ਦੀ ਪਾਵਾਂਗੇ ਤੇ ਗੈਸ ਆਪਾਂ ਔਨ ਕਰ ਲਵਾਂਗੇ। ਪਾਣੀ ਨੂੰ ਆਪਾਂ ਪਹਿਲਾਂ ਥੋੜ੍ਹਾ ਗਰਮ ਹੋਣ ਦੇਣਾ। ਪਾਣੀ ਵਿੱਚੋਂ ਧੂੰਆਂ ਨਿਕਲਣਾ ਸ਼ੁਰੂ ਹੋ ਗਿਆ, ਪਾਣੀ ਆਪਣਾ ਗਰਮ ਹੋ ਗਿਆ, ਠੰਡਾ ਨਹੀਂ ਹੈਗਾ ਹੁਣ ਇਹ। ਤੇ ਗੈਸ ਦੀ ਫਲੇਮ ਆਪਾਂ ਮੀਡੀਅਮ ਟੂ ਲੋ ਕਰ ਲਵਾਂਗੇ। ਹੁਣ ਆਪਾਂ ਜਿਹੜੀ ਮੇਥੀ ਕੱਟੀ ਹੈ, ਉਹ ਆਪਾਂ ਅੱਧੀ ਪਹਿਲਾਂ ਪਾ ਲੈਣੀ ਹੈ ਮੇਥੀ। ਇਸ ਤਰ੍ਹਾਂ ਲੇਅਰ ਵਿਛਾ ਦੇਣੀ ਹੈ ਮੇਥੀ ਦੀ। ਜਿਹੜੇ ਆਲੂ ਕੱਟੇ ਸੀ, ਉਹ ਵੀ ਆਪਾਂ ਚੰਗੀ ਤਰ੍ਹਾਂ ਇਹਦੇ ਵਿੱਚ ਵਿਛਾ ਦੇਣੇ ਨੇ। ਤੇ ਜਿਹੜੀ ਬਚੀ ਸੀ ਮੇਥੀ ਅੱਧੀ, ਉਹ ਵੀ ਆਪਾਂ ਆਲੂਆਂ ਦੇ ਉੱਪਰ ਪਾ ਦਾਂਗੇ। ਗੈਸ ਦੀ ਫਲੇਮ ਬਿਲਕੁਲ ਹਾਈ ਨਹੀਂ ਕਰਨੀ, ਮੀਡੀਅਮ ਟੂ ਲੋ ਫਲੇਮ ਹੀ ਰੱਖਣੀ ਹੈ। ਆਲੂਆਂ ਨੂੰ ਚੰਗੀ ਤਰ੍ਹਾਂ ਮੇਥੀ ਨਾਲ ਢੱਕ ਦੇਣਾ।
ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਦੋਨਾਂ ਚੀਜ਼ਾਂ ਨੂੰ ਢੱਕ ਦੇਣਾ ਅਤੇ 5 ਮਿੰਟ ਆਪਾਂ ਇਸੇ ਤਰ੍ਹਾਂ ਇਹਨਾਂ ਨੂੰ ਪਕਾਉਣਾ, ਤਾਂ ਜੋ ਜਿਹੜੀਆਂ ਦੋਨੋਂ ਚੀਜ਼ਾਂ ਨੇ ਆਪਣੀਆਂ ਚੰਗੀ ਤਰ੍ਹਾਂ ਪੱਕ ਜਾਣ। ਅਤੇ ਇਹ ਸਬਜ਼ੀ ਦਾ ਕਲਰ ਬਿਲਕੁਲ ਚੇਂਜ ਨਹੀਂ ਹੋਣਾ, ਜਿਵੇਂ ਆਪਾਂ ਮੇਥੇ ਕੱਟੇ ਨੇ ਉਸੇ ਤਰ੍ਹਾਂ ਸਬਜ਼ੀ ਦਾ ਕਲਰ ਰਹਿਣਾ ਅਤੇ ਖਾਣ ਵਿੱਚ ਇੰਨੀ ਜ਼ਿਆਦਾ ਟੇਸਟੀ ਬਣੇਗੀ ਕਿ ਤੁਸੀਂ ਦੂਸਰੀ ਤਰ੍ਹਾਂ ਤੜਕਾ ਲਾ ਕੇ ਕਦੇ ਵੀ ਆਲੂ ਮੇਥੀ ਨਹੀਂ ਬਣਾਉਂਗੇ, ਇਸੇ ਤਰ੍ਹਾਂ ਹੀ ਬਣਾਉਂਗੇ। ਅਤੇ ਜਿਵੇਂ ਆਪਾਂ ਦਾਲ ਤਿਆਰ ਕਰ ਲੈਂਦੇ ਹਾਂ, ਤੜਕਾ ਬਾਅਦ 'ਚ ਲਾਉਣਾ, ਉਸੇ ਤਰ੍ਹਾਂ ਇਹਨੂੰ ਬਣਾਉਣਾ ਅਤੇ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋਣੀ ਹੈ ਇਹ। ਹੁਣ 5 ਮਿੰਟ ਬਾਅਦ ਆਪਾਂ ਫਿਰ ਚੈੱਕ ਕਰਾਂਗੇ। 5 ਮਿੰਟ ਹੋ ਗਏ ਨੇ ਆਲੂ ਮੇਥੀ ਨੂੰ ਬਣਦੇ ਹੋਏ, ਹੁਣ ਆਪਾਂ ਚੈੱਕ ਕਰਦੇ ਹਾਂ। ਆਪਾਂ ਪਹਿਲਾਂ ਨੀਚੇ ਮੇਥੀ ਪਾਤੀ ਸੀ ਅਤੇ ਸੈਂਟਰ 'ਚ ਆਪਾਂ ਆਲੂ ਅਤੇ ਉੱਪਰ ਹੋਰ ਮੇਥੀ ਪਾਤੀ। ਇਹਨਾਂ ਨੇ ਇਹ ਹੈ ਵੀ ਜਿਹੜੇ ਆਲੂ ਨੇ ਸੈਂਟਰ ਵਿੱਚ ਦੋਨਾਂ ਜਗ੍ਹਾ ਤੋਂ ਇਹਨਾਂ ਨੂੰ ਸਟੀਮ ਮਿਲੀ ਜਾਣੀ, ਉੱਪਰੋਂ ਵੀ ਨੀਚੋਂ ਵੀ, ਅਤੇ ਆਲੂ ਆਪਣੇ ਇਸੇ ਤਰ੍ਹਾਂ ਬਣ ਜਾਣਗੇ। ਹੁਣ ਆਪਾਂ ਹਿਲਾ ਕੇ ਦੇਖਦੇ ਹਾਂ। ਆਲੂ ਥੋੜ੍ਹੇ ਹਜੇ ਕੱਚੇ ਨੇ, 50% ਕੁ ਬਣੇ ਨੇ, ਅਤੇ ਹਜੇ ਆਪਾਂ ਆਲੂਆਂ ਨੂੰ 2-3 ਮਿੰਟ ਹੋਰ ਢੱਕ ਕੇ ਪਕਾ ਲੈਂਦੇ ਹਾਂ। ਦੇਖੋ, ਕਲਰ ਉਹਦਾ ਮੇਥੀ ਦਾ ਬਿਲਕੁਲ ਚੇਂਜ ਨਹੀਂ ਹੋਇਆ, ਉਸੇ ਤਰ੍ਹਾਂ ਗਰੀਨ ਹੀ ਹੈ ਇਹ। ਅਤੇ ਇਹਨਾਂ ਵਿੱਚੋਂ ਜਿਹੜਾ ਪਾਣੀ ਥੋੜ੍ਹਾ ਨਿਕਲਿਆ, ਇਹਦੇ ਵਿੱਚ ਆਪਣੇ ਆਲੂ ਬਣ ਕੇ ਤਿਆਰ ਹੋ ਜਾਣੇ ਨੇ। ਹੁਣ ਆਪਾਂ 2 ਮਿੰਟ ਹੋਰ ਢੱਕ ਲੈਂਦੇ ਹਾਂ ਇਹਨਾਂ ਨੂੰ। ਜੇ ਤੁਹਾਨੂੰ ਸਾਡੀਆਂ ਵੀਡੀਓ ਚੰਗੀਆਂ ਲੱਗਦੀਆਂ ਤਾਂ ਵੀਡੀਓ ਨੂੰ ਲਾਈਕ ਕਰਿਆ ਕਰੋ ਅਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਅਤੇ ਜੇ ਤੁਸੀਂ ਸਾਡੇ ਚੈਨਲ 'ਤੇ ਨਵੇਂ ਆਏ ਹੋ ਅਤੇ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਨਾਲ ਹੀ ਬੈਲ ਆਈਕਨ ਦਬਾਉਣਾ ਦਾ ਬਿਲਕੁਲ ਹੀ ਨਾ ਭੁੱਲਿਓ, ਤਾਂ ਜੋ ਤੁਸੀਂ ਮੇਰੀ ਕੋਈ ਵੀ ਵੀਡੀਓ ਮਿਸ ਨਾ ਕਰ ਸਕੋ। ਅਤੇ ਇਸੇ ਤਰੀਕੇ ਨਾਲ ਹੁਣ ਆਪਾਂ ਆਲੂਆਂ ਨੂੰ ਪਕਾ ਲੈਂਦੇ ਹਾਂ ਹੋਰ 2-3 ਮਿੰਟ। 2-3 ਮਿੰਟ ਮੈਂ ਆਲੂ ਮੇਥੀ ਨੂੰ ਹੋਰ ਪਕਾ ਲਿਆ, ਹੁਣ ਆਪਾਂ ਚੈੱਕ ਕਰਦੇ ਹਾਂ। ਜੇ ਤੁਹਾਨੂੰ ਲੱਗੇ ਵੀ ਹਲਕਾ ਜਿਹਾ ਪਾਣੀ ਨੀਚੇ ਰਹਿ ਗਿਆ, ਤਾਂ ਗੈਸ ਦੀ ਫਲੇਮ ਆਪਾਂ ਹਾਈ ਕਰ ਲੈਣੀ ਹੈ, ਤਾਂ ਜੋ ਪਾਣੀ ਜਿਹੜਾ ਹੈ ਬਿਲਕੁਲ ਸੁੱਕ ਜਾਵੇ, ਕਿਉਂਕਿ ਆਲੂ ਆਪਣੇ ਬਿਲਕੁਲ ਬਣ ਕੇ ਤਿਆਰ ਹੋ ਗਏ। ਹਲਕਾ ਹਲਕਾ ਜਿਹਾ ਪਾਣੀ ਜਿਹਾ ਲੱਗਦਾ। ਹੁਣ ਆਪਾਂ ਇਹਨੂੰ ਪੂਰੀ ਤਰ੍ਹਾਂ ਡਰਾਈ ਕਰ ਲੈਣਾ। ਦੇਖੋ, ਬਿਲਕੁਲ ਕੜਾਹੀ 'ਚ ਪਾਣੀ ਨਹੀਂ ਹੈਗਾ, ਬਿਲਕੁਲ ਡਰਾਈ ਹੋ ਗਿਆ। ਹੁਣ ਆਪਾਂ ਗੈਸ ਬੰਦ ਕਰ ਦੇਵਾਂਗੇ ਅਤੇ ਇਹਨੂੰ ਇੱਕ ਆਪਾਂ ਭਾਂਡੇ ਵਿੱਚ ਕੱਢ ਲੈਂਦੇ ਹਾਂ, ਥਾਲ 'ਚ। ਦੇਖੋ, ਦੋਨੋਂ ਚੀਜ਼ਾਂ ਆਪਣੀਆਂ ਬਿਲਕੁਲ ਬਣੀ ਹੋਈਆਂ ਨੇ।
5 ਤੋਂ 7 ਮਿੰਟ ਪਕਾਉਣ ਤੋਂ ਬਾਅਦ ਵੀ ਜੇ ਆਲੂ ਤੁਹਾਡੇ ਹਲਕੇ ਜੇ 5-4% ਕੱਚੇ ਰਹੇ ਤਾਂ ਕੋਈ ਡਰ ਨਹੀਂ, ਕਿਉਂਕਿ ਆਪਾਂ ਤੜਕਾ ਵੀ ਲਾਉਣਾ ਹਜੇ ਇਹਨੂੰ। ਸਾਰੀ ਆਲੂ ਮੇਥੀ ਨੂੰ ਮੈਂ ਥਾਲ 'ਤੇ ਕੱਢ ਲਿਆ। ਹੁਣ ਆਪਾਂ ਤੜਕਾ ਲਗਾਵਾਂਗੇ ਇਹਨੂੰ। ਜਿਸ ਕੜਾਹੀ ਵਿੱਚ ਆਪਾਂ ਆਲੂ ਮੇਥੀ ਪਕਾਈ ਹੈ, ਉਸ ਕੜਾਹੀ ਨੂੰ ਮੈਂ ਪਾਣੀ ਨਾਲ ਚੰਗੀ ਤਰ੍ਹਾਂ ਵਾਸ਼ ਕਰ ਲਿਆ। ਹੁਣ ਆਪਾਂ ਕੜਾਹੀ ਵਿੱਚ ਇੱਕ ਕੜਛੀ ਸਰ੍ਹੋਂ ਦੇ ਤੇਲ ਦੀ ਪਾਵਾਂਗੇ, ਕਿਉਂਕਿ ਆਲੂ ਅਤੇ ਮੇਥੀ ਦੀ ਭੁਰਜੀ ਸਰ੍ਹੋਂ ਦੇ ਤੇਲ 'ਚ ਟੇਸਟੀ ਬਣਦੀ ਹੈ। ਪਹਿਲਾਂ ਆਪਾਂ ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰ ਲੈਣਾ ਮੀਡੀਅਮ ਟੂ ਹਾਈ ਫਲੇਮ 'ਤੇ। ਬਸ ਪਹਿਲਾਂ ਪਹਿਲਾਂ ਹੀ ਹੈ ਜਿਹੜੇ 5-7 ਮਿੰਟ ਇਹਨਾਂ ਨੂੰ ਦੋਨਾਂ ਚੀਜ਼ਾਂ ਨੂੰ ਪੱਕਣ ਨੂੰ ਲੱਗ ਗਏ। ਹੁਣ ਤਾਂ ਬਹੁਤ ਜਲਦੀ ਸਬਜ਼ੀ ਬਣ ਕੇ ਤਿਆਰ ਹੋ ਜਾਣੀ ਹੈ। ਇਸ ਸਬਜ਼ੀ ਨੂੰ ਜ਼ਿਆਦਾ ਕਾਟਾ ਪੀਟੀ ਦੀ ਲੋੜ ਨਹੀਂ ਪੈਂਦੀ, ਕਿਉਂਕਿ ਦੋ ਹੀ ਚੀਜ਼ਾਂ ਤਿਆਰ ਕਰਨੀਆਂ ਹੁੰਦੀਆਂ। ਨਾ ਆਪਾਂ ਇਹ 'ਚ ਪਿਆਜ਼ ਪਾਉਣਾ, ਨਾ ਟਮਾਟਰ, ਨਾ ਅਦਰਕ, ਕੁਛ ਵੀ ਨਹੀਂ ਪਾਉਣਾ ਅਤੇ ਨਾ ਹੀ ਆਪਾਂ ਐਕਸਟਰਾ ਕੋਈ ਮਸਾਲਾ ਪਾਉਣਾ। ਇਹ ਸਬਜ਼ੀ ਬਹੁਤ ਹੀ ਸਿੰਪਲ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ ਅਤੇ ਖਾਣ ਵਿੱਚ ਇਹ ਬਹੁਤ ਹੀ ਜ਼ਿਆਦਾ ਟੇਸਟੀ ਹੋਏਗੀ। ਤੇਲ ਗਰਮ ਹੋ ਗਿਆ, ਹੁਣ ਆਪਾਂ ਗੈਸ ਦੀ ਫਲੇਮ ਮੀਡੀਅਮ ਟੂ ਲੋ ਕਰ ਲਵਾਂਗੇ। ਤੇਲ ਵਿੱਚ ਸਭ ਤੋਂ ਪਹਿਲਾਂ ਆਪਾਂ ਇੱਕ ਚਮਚ ਜੀਰੇ ਦਾ ਪਾਵਾਂਗੇ। ਜੀਰੇ ਨੂੰ ਆਪਾਂ ਪਹਿਲਾਂ ਚੰਗੀ ਤਰ੍ਹਾਂ ਭੁੰਨ ਲੈਣਾ। ਇਹ ਸਬਜ਼ੀ ਲਸਣ ਨਾਲੇ ਵਧੀਆ ਲੱਗਦੀ ਹੈ। ਮੈਂ ਇੱਕ ਗੱਠੀ ਲਸਣ ਦੀ ਲਈ ਸੀ ਅਤੇ ਮੈਂ 3-4 ਹਰੀਆਂ ਮਿਰਚਾਂ ਲਈਆਂ ਸੀ, ਜਿਨ੍ਹਾਂ ਨੂੰ ਮੈਂ ਚੰਗੀ ਤਰ੍ਹਾਂ ਛਿੱਲ ਕੇ ਅਤੇ ਮਿਰਚਾਂ ਨੂੰ ਚੰਗੀ ਤਰ੍ਹਾਂ ਧੋ ਕੇ ਉਹਨਾਂ ਨੂੰ ਮਾਮਜੀਸੇ ਵਿੱਚ ਬਰੀਕ ਮੋਟਾ ਮੋਟਾ ਜਿਹਾ ਕੁੱਟ ਲਿਆ ਅਤੇ ਇਹਨਾਂ ਨੂੰ ਵੀ ਹੁਣ ਆਪਾਂ ਤੜਕੇ 'ਚ ਪਾ ਦਿੰਦੇ ਹਾਂ ਅਤੇ ਚੰਗੀ ਤਰ੍ਹਾਂ ਹਿਲਾ ਲਵਾਂਗੇ। ਇਹਨਾਂ ਦੋਨਾਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲੈਣਾ ਪਹਿਲਾਂ। ਲਸਣ ਨੂੰ ਆਪਾਂ ਕੱਚਾ ਨਹੀਂ ਰੱਖਣਾ, ਨਹੀਂ ਤਾਂ ਕੱਚਾ ਜਿਹੜਾ ਲਸਣ ਦਾ ਫਲੇਵਰ ਹੁੰਦਾ ਬਹੁਤ ਹੀ ਭੈੜਾ ਲੱਗਦਾ ਖਾਣ ਵਿੱਚ, ਟੇਸਟ ਵਧੀਆ ਨਹੀਂ। ਚੰਗੀ ਤਰ੍ਹਾਂ ਪਕਾਉਣਾ ਲਸਣ ਨੂੰ। ਦੇਖੋ, ਲਸਣ ਆਪਣਾ ਐਨ ਭੁੰਨਿਆ ਗਿਆ। ਹੁਣ ਆਪਾਂ ਆਲੂ ਮੇਥੀ ਪਾ ਦਿੰਦੇ ਇਹਦੇ ਵਿੱਚ। ਅਤੇ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇਸ ਸਬਜ਼ੀ ਵਿੱਚ ਜ਼ਿਆਦਾ ਹਲਦੀ ਵਗੈਰਾ ਬਿਲਕੁਲ ਚੰਗੀ ਨਹੀਂ ਲੱਗਦੀ, ਇਸ ਲਈ ਮੈਂ 1/4 ਟੀਸਪੂਨ ਹਲਦੀ ਪਾਵਾਂਗੀ, ਹਲਕੇ ਜਿਹੇ ਕਲਰ ਲਈ ਬਸ। ਅਤੇ ਟੇਸਟ ਦੇ ਅਕੋਰਡਿੰਗ ਆਪਾਂ ਇਹਦੇ ਵਿੱਚ ਨਮਕ ਪਾ ਦੇਣਾ। ਨਾ ਤਾਂ ਆਪਾਂ ਇਹਦੇ ਵਿੱਚ ਕੋਈ ਧਨੀਆ ਪਾਊਡਰ ਪਾਉਣਾ, ਨਾ ਗਰਮ ਮਸਾਲਾ, ਨਾ ਲਾਲ ਮਿਰਚ ਪਾਊਡਰ, ਕੁਛ ਨਹੀਂ ਪਾਉਣਾ। ਬਸ ਇਸੇ ਤਰੀਕੇ ਨਾਲ ਆਪਾਂ ਸਬਜ਼ੀ ਬਣਾ ਕੇ ਤਿਆਰ ਕਰ ਲੈਣੀ ਹੈ। ਜਿਹੜੀਆਂ ਮੈਂ ਹਰੀਆਂ ਮਿਰਚਾਂ ਪਾਈਆਂ ਸੀ ਉਹ ਤਿੱਖੀਆਂ ਸੀ। 3-4 ਮਿਰਚਾਂ 'ਚ ਇੰਨੀ ਕੁ ਸਬਜ਼ੀ ਬਹੁਤ ਵਧੀਆ ਬਣ ਕੇ ਤਿਆਰ ਹੋ ਜਾਂਦੀ ਹੈ। ਤੁਸੀਂ ਵੀ ਜਦੋਂ ਬਣਾਉਣੀ ਹੈ ਸਬਜ਼ੀ ਤਾਂ ਲਾਲ ਮਿਰਚ ਜਾਂ ਮਸਾਲਾ ਵਗੈਰਾ ਕੁਛ ਵੀ ਯੂਜ਼ ਨਾ ਕਰਿਓ, ਇਸੇ ਸਿੰਪਲ ਤਰੀਕੇ ਨਾਲ ਬਣਾ ਕੇ ਦੇਖਿਓ ਸਬਜ਼ੀ। ਹਲਦੀ ਅਤੇ ਨਮਕ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ।
ਨਮਕ ਤੇ ਹਲਦੀ ਮੈਂ ਚੰਗੀ ਤਰ੍ਹਾਂ ਸਬਜ਼ੀ ਵਿੱਚ ਮਿਕਸ ਕਰਤੀ। ਹੁਣ ਆਪਾਂ ਮੀਡੀਅਮ ਟੂ ਲੋ ਫਲੇਮ ਤੇ 2 ਮਿੰਟ ਇਹਨਾਂ ਨੂੰ ਢੱਕ ਕੇ ਪਕਾ ਲੈਂਦੇ ਹਾਂ, ਤਾਂ ਜੋ ਨਮਕ ਤੇ ਹਲਦੀ ਚੰਗੀ ਤਰ੍ਹਾਂ ਸਬਜ਼ੀ ਵਿੱਚ ਪੂਰੀ ਤਰ੍ਹਾਂ ਮਿਕਸ ਹੋ ਜਾਣ। ਨਮਕ ਤੇ ਹਲਦੀ ਪਾਉਣ ਤੋਂ ਬਾਅਦ ਵੀ ਮੈਂ ਸਬਜ਼ੀ ਨੂੰ 2 ਮਿੰਟ ਢੱਕ ਕੇ ਚੰਗੀ ਤਰ੍ਹਾਂ ਪਕਾ ਲਿਆ। ਹੁਣ ਆਪਾਂ ਚੈੱਕ ਕਰਦੇ ਹਾਂ। ਭੁਰਜੀ ਆਪਣੀ ਦੇਖੋ ਬਣ ਕੇ ਰੈਡੀ ਹੋ ਗਈ। ਭੁਰਜੀ ਆਪਣੀ ਬਹੁਤ ਹੀ ਟੇਸਟੀ, ਬਹੁਤ ਹੀ ਵਧੀਆ ਤੇ ਬਿਨਾਂ ਕੜਵਾਹਟ ਤੋਂ ਬਣ ਕੇ ਤਿਆਰ ਹੋਈ ਹੈ। ਆਪਾਂ ਗੈਸ ਬੰਦ ਕਰ ਦਿੰਦੇ ਹਾਂ ਤੇ ਇਹਨੂੰ ਡੋਂਗੇ ਵਿੱਚ ਸਰਵ ਕਰ ਲਵਾਂਗੇ।
ਆਪਣੀ ਆਲੂ ਮੇਥੀ ਦੀ ਭੁਰਜੀ ਬਹੁਤ ਹੀ ਟੇਸਟੀ ਤੇ ਬਹੁਤ ਹੀ ਲਾਜਵਾਬ ਬਣ ਕੇ ਤਿਆਰ ਹੋਈ ਹੈ। ਇਹ ਬਿਨਾਂ ਕੜੱਤਣ ਤੋਂ ਬਣੀ ਹੈ। ਤੁਸੀਂ ਇਸ ਨੂੰ ਪਰੌਂਠੀ ਨਾਲ ਖਾਓਗੇ ਤਾਂ ਬਹੁਤ ਹੀ ਟੇਸਟੀ ਲੱਗਦੀ ਹੈ। ਤੁਸੀਂ ਇਸੇ ਤਰੀਕੇ ਨਾਲ ਆਲੂ ਮੇਥੀ ਦੀ ਭੁਰਜੀ ਬਣਾਇਓ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਡੀ ਆਲੂ ਮੇਥੀ ਦੀ ਭੁਰਜੀ ਕਿਹੋ ਜਿਹੀ ਬਣੀ। ਜਲਦ ਹੀ ਫਿਰ ਮਿਲਾਂਗੇ ਇੱਕ ਨਵੀਂ ਰੈਸਪੀ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।